ਮਿੱਠੀ ਜਿਹੀ ਗਲਵੱਕੜੀ ਪਾ ਕੇ, ਮਿੱਠਾ ਜਿਹਾ ਮੈਨੂੰ ਲਾਰਾ ਲਾ ਕੇ, ਮਿੱਠੀ ਜਿਹੀ ਗਲਵੱਕੜੀ ਪਾ ਕੇ, ਮਿੱਠਾ ਜਿਹਾ ਮੈਨੂੰ ਲਾਰਾ ਲਾ ਕੇ, ਮਹੀਨੇ ਕੁ ਤੱਕ ਆਜੂ, ਮਹੀਨੇ ਕੁ ਤੱਕ ਆਜੂ, ਸੁਣ ਕੇ ਸੀਨਾ ਸੜ ਗਿਆ ਵੇ। ਖੜ੍ਹੀ ਟੇਸਣ ਤੇ ਰਹਿ ਗਈ ਆਪ ਤੂੰ ਗੱਡੀ ਚੜ੍ਹ ਗਿਆ ਵੇ। ਖੜ੍ਹੀ ਟੇਸਣ ਤੇ ਰਹਿ ਗਈ ਆਪ ਤੂੰ ਗੱਡੀ ਚੜ੍ਹ ਗਿਆ ਵੇ। ਹਾਏ ਖੜ੍ਹੀ ਟੇਸਣ ਤੇ ਕੂਕੀ ਜਾਵਾਂ ਵੇ ਚੰਗਾ ਢੋਲ ਸਿਪਾਹੀਆ, ਛੇਤੀ ਘਰ ਨੂੰ ਪਾ ਲਈਂ ਮੋੜਾ ਨਿਆਣੀ ਨਾਰ ਦਿਆ ਮਾਹੀਆ ਵੇ। ਛੇਤੀ ਘਰ ਨੂੰ ਪਾ ਲਈਂ ਮੋੜਾ ਨਿਆਣੀ ਨਾਰ ਦਿਆ ਮਾਹੀਆ। ਤੇਰੇ ਚਾਣਕ ਪਿੰਡ ਵਿੱਚ ਕੱਲ ਮਕੱਲੀ ਬੈਠੀ ਰਹੂੰ ਥੋਡਾ ਦਰ ਮੱਲੀ। ਚਾਣਕ ਪਿੰਡ ਵਿੱਚ ਕੱਲ ਮਕੱਲੀ ਬੈਠੀ ਰਹੂੰ ਥੋਡਾ ਦਰ ਮੱਲੀ। ਮਰਜ਼ੀ ਤੇਰੀ ਹੀਰਿਆ, ਜਿੰਦ ਸੋਚਾਂ ਵਿੱਚ ਮੜ੍ਹ ਗਿਆ ਵੇ। ਖੜ੍ਹੀ ਟੇਸਣ ਤੇ ਰਹਿ ਗਈ ਆਪ ਤੂੰ ਗੱਡੀ ਚੜ੍ਹ ਗਿਆ ਵੇ। ਖੜ੍ਹੀ ਟੇਸਣ ਤੇ ਛੱਡ ਗਿਆ ਆਪ ਤੂੰ ਗੱਡੀ ਚੜ੍ਹ ਗਿਆ ਵੇ। ਹਾਏ ਧੁਰ ਟੇਸਣ ਤੱਕ ਸੁੱਖਾਂ ਆਹੀ, ਸੁੱਖ ਦੀ ਗਈ ਨਿਮਾਣੀ। ਆ ਕੋਈ ਸਮਝ ਨਹੀਂ ਆਉਂਦੀ, ਹਾਏ ਚੱਤੋ ਪੈਰ ਰਹਾਂ ਪਛਤਾਉਂਦੀ। ਹਾਏ ਕੀ ਹੋ ਗਿਆ ਕੋਈ ਸਮਝ ਨਹੀਂ ਆਉਂਦੀ, ਚੱਤੋ ਪੈਰ ਰਹਾਂ ਪਛਤਾਉਂਦੀ। ਮੋਹ ਤੋੜ ਹੁੰਦਾ ਜਾਨਾ ਸੋਹਣਿਆ, ਹਾਏ ਮੋਹ ਤੋੜ ਹੁੰਦਾ ਜਾਨਾ ਸੋਹਣਿਆ, ਰਿਹਾ ਦਿਨੋਂ ਦਿਨ ਪਰਾਂ ਨੂੰ ਸਰਕ ਵੇ। ਅੱਖੀਆਂ ਤਾਂ ਚੰਨਾ ਉਹੀ ਤੇਰੀਆਂ, ਪਰ ਝਾਕਣੀ 'ਚ ਪੈ ਗਿਆ ਫਰਕ ਵੇ। ਅੱਖੀਆਂ ਤਾਂ ਚੰਨਾ ਉਹੀ ਤੇਰੀਆਂ, ਪਰ ਝਾਕਣੀ 'ਚ ਪੈ ਗਿਆ ਫਰਕ ਵੇ। ਹਾਏ ਰੁੱਸਿਆ ਰੁੱਸਿਆ ਰਹਿੰਦਾ ਹਰਦਮ, ਚੰਨ ਵਰਗਾ ਤੇਰਾ ਮੂੰਹ ਵੇ। ਗੱਲ ਗੱਲ ਉੱਤੇ ਵੱਢੂ ਖਾਊ ਕਰਦਾ ਰਹਿਣਾ ਤੂੰ ਵੇ। ਹੋਇਆ ਕੀ ਕਸੂਰ ਚੰਨ ਮੇਰਿਆ, ਹਾਏ ਹੋਇਆ ਕੀ ਕਸੂਰ ਚੰਨ ਮੇਰਿਆ, ਤੇਰੇ ਮਨ ਵਿੱਚ ਕਾਸ ਦਾ ਹਰਖ ਵੇ। ਅੱਖੀਆਂ ਤਾਂ ਚੰਨਾ ਉਹੀ ਤੇਰੀਆਂ, ਪਰ ਝਾਕਣੀ 'ਚ ਪੈ ਗਿਆ ਫਰਕ ਵੇ। ਅੱਖੀਆਂ ਤਾਂ ਚੰਨਾ ਉਹੀ ਤੇਰੀਆਂ, ਝਾਕਣੀ 'ਚ ਪੈ ਗਿਆ ਫਰਕ ਵੇ।